ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਧਰਮ ਪ੍ਰਚਾਰ ਕਮੇਟੀ ਦੀ ਮੀਟਿੰਗ ਹੋਈ, ਜਿਹਦੇ ਵਿੱਚ ਮੁੱਖ ਤੌਰ ਦੇ ਉੱਤੇ ਜਿਹੜਾ ਸਾਡਾ ਰੋਜ਼ਾਨਾ ਦਾ ਮਹੀਨੇ ਬਾਅਦ ਮੀਟਿੰਗ ਦਾ ਏਜੰਡਾ ਹੁੰਦਾ, ਉਹ ਤਾਂ ਡਿਸਕਸ ਹੋਇਆ ਹੋਇਆ। ਉਹ ਤੋਂ ਇਲਾਵਾ ਦੋ ਕਰੰਟ ਟੌਪਿਕ ਜਿਹੜੇ ਬਹੁਤ ਵੱਡੇ ਆ, ਉਹਨਾਂ ਦੇ ਵਿੱਚ ਇੱਕ ਮੇਨ ਆ ਸਿੰਧੀ ਸਿੱਖਾਂ ਦੇ ਉੱਥੇ ਮੰਦਰਾਂ ਦੇ ਵਿੱਚੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਸਰੂਪ ਲੈ ਕੇ ਜਾਣੇ। 2-3 ਦਿਨਾਂ ਦੇ ਲਗਾਤਾਰ ਉੱਥੋਂ ਟੈਲੀਫੋਨ ਆ ਰਹੇ ਸੀਗੇ ਕਿ ਸਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਸੀਂ ਪਹਿਲਾਂ ਇੱਕ ਵਫਦ ਭੇਜਿਆ ਸੀ, ਪਰ ਉਹ ਫਿਰ ਕਹਿੰਦੇ ਵੀ ਇੱਕ ਵਫਦ ਹੋਰ, ਉਹ ਸਾਡਾ ਅੱਜ ਫੈਸਲਾ ਹੋਇਆ ਵੀ ਉਹ ਵਫਦ ਜਿਹੜਾ ਸਾਡਾ ਅੱਜੇ ਰਵਾਨਾ ਹੋ ਜਾਊਗਾ, ਜਿਹਦੇ ਵਿੱਚ ਸਰਦਾਰ ਅਜਾਇਬ ਸਿੰਘ ਅਭਿਆਸੀ, ਸੁਖਵਰ ਸਿੰਘ ਜੀ ਪੰਨੂ, ਸਾਡਾ ਐਡੀਸ਼ਨਲ ਸਕੱਤਰ ਗੁਰਿੰਦਰ ਸਿੰਘ ਅਤੇ ਨਾਲ ਕੋਆਰਡੀਨੇਟਰ ਸਾਡੇ ਜਸਕਰਨ ਸਿੰਘ ਅਤੇ ਇੱਕ ਮੈਂਬਰ ਸਾਡੇ ਜਿਹੜੇ ਸਰਦਾਰ ਗੁਰਮੀਤ ਸਿੰਘ, ਜਿਹੜੇ ਸਾਡੇ ਛੱਤੀਸਗੜ੍ਹ ਮਿਸ਼ਨ ਦੇ ਜਿਹੜੇ ਇੰਚਾਰਜ ਆ, ਉਹਨਾਂ ਦੀ ਡਿਊਟੀ ਲਾਈ ਗਈ ਆ, ਤਾਂ ਕਿ ਉਹਨਾਂ ਦੇ ਉੱਥੇ ਜਿਹੜੇ ਕੁਝ ਦਿਨਾਂ ਤੋਂ ਲਗਾਤਾਰ ਉੱਥੇ ਸੁਨੇਹੇ ਆ ਰਹੇ ਸੀ, ਉਹਨਾਂ ਸੁਨੇਹਿਆਂ ਨੂੰ ਸੁਣ ਕੇ ਗੁਰਮਤਿ ਅਨੁਕੂਲ ਜਿਹੜੇ ਆ ਉਹ ਫੈਸਲੇ ਉੱਥੇ ਲਏ ਜਾਣ। ਸੋ ਉਹ ਤੋਂ ਇਲਾਵਾ ਇੱਕ ਨਵਾਂ ਜਿਹੜਾ ਸਾਡੇ ਅੱਜ ਧਿਆਨ ਵਿੱਚ ਆਇਆ ਕਿ ਇਹ ਜਿਹੜਾ ਸਾਧ ਆ ਸਿਰਸੇ ਵਾਲਾ, ਇਹਨੇ ਸਲਾਬਤਪੁਰੇ ਦੇ ਵਿੱਚ ਇੱਕ ਆਪਣੀ ਇਕੱਤਰਤਾ ਵੀ ਕੀਤੀ, ਇਹਨੂੰ ਉਹ
ਸੱਦੀ ਹੈ ਕੱਲ੍ਹ ਨੂੰ।
ਸੱਦੀ ਆ।
ਜੇ ਆਨਲਾਈਨ ਸਾਨੂੰ ਆਨਲਾਈਨ ਆਉਣਾ, ਐਡਰੈਸ ਕਰਨਾ।
ਤੇ ਮੈਂ ਸਮਝਦਾ ਵੀ ਜੇ ਇੱਕ ਬੰਦਾ ਜਿਹੜਾ ਪੈਰੋਲ 'ਤੇ ਆਉਂਦਾ ਆ, ਉਹਦੀਆਂ ਕੁਛ ਲਿਮੀਟੇਸ਼ਨਸ ਹੁੰਦੀਆਂ, ਖਾਸ ਕਰਕੇ ਇੱਕ ਲਿਮੀਟੇਸ਼ਨ ਵੱਡੀ ਹੁੰਦੀ ਆ ਕਿ ਮੈਂ ਬਾਹਰ ਜਾ ਕੇ ਕੋਈ ਇਹੋ ਜਿਹੀ ਗੱਲ ਨਹੀਂ ਕਰੂੰਗਾ ਜਿਹਦੇ ਨਾਲ ਲੋਕਾਂ ਦੀਆਂ ਭਾਵਨਾਵਾਂ ਜਾਂ ਹੋਰ ਕਿਸੇ ਪੱਖ ਦੇ ਨਾਲ ਕੋਈ ਨੁਕਸਾਨ ਹੋਵੇ। ਪਿਛਲੀ ਵਾਰੀ ਵੀ ਇਹ ਸਵਾਲ ਉੱਠਿਆ ਸੀ ਅਤੇ ਮੈਂ ਹਰਿਆਣੇ ਦੀ ਸਰਕਾਰ ਨੂੰ ਪੁੱਛਣਾ ਚਾਹੁੰਦਾ ਵੀ ਇਹਦੇ ਲਈ ਕੋਈ ਵੱਖਰਾ ਕਾਨੂੰਨ ਆ ਚਾਰ ਵਾਰੀ ਪਰੋਲ ਤੇ ਪਹਿਲਾਂ ਆ ਗਏ, ਪੰਜਵੀਂ ਵਾਰ ਹੋਰ ਪਰੋਲ ਤੇ ਆ ਗਏ, 90 ਦਿਨ ਦੀ ਰਿਲੈਕਸੇਸ਼ਨ ਦੇ ਦਿੱਤੀ ਆ, ਛੁੱਟੀ ਘਟਾ ਦਿੱਤੀ, ਉਹਦੇ ਵਿੱਚੋਂ 90 ਦਿਨ ਉਹਦੀ ਮਾਫ ਕਰ ਦਿੱਤੀ ਸਜ਼ਾ। ਤੇ ਫਿਰ ਬਾਹਰ ਆ ਕੇ ਉਹ ਕਾਰਜ ਕਰਨੇ ਜਿਹੜੇ ਸਿੱਖਾਂ ਦੇ ਖਾਸ ਕਰਕੇ ਉਚੇਚੇ ਤੌਰ ਦੇ ਉੱਤੇ ਜਿਹੜੇ ਜਜ਼ਬਾਤੀ ਮੁੱਦੇ, ਉਹਨਾਂ ਮੁੱਦਿਆਂ ਦੇ ਉੱਤੇ ਆ ਕੇ ਉੱਥੇ ਗੱਲ ਕਰਨੀ। ਦੂਜੀ ਸਭ ਤੋਂ ਜਿਹੜੀ ਵੱਡੀ ਗੱਲ ਆ ਕਿ ਉਹ ਬੇਅਦਬੀ ਕਾਂਡ ਦਾ ਮੁੱਖ ਦੋਸ਼ੀ ਵੀ ਆ, ਉਹਦੇ ਵਿੱਚ ਨਾਮਜ਼ਦ ਹੋ ਚੁੱਕਾ, ਉਹਦੇ ਵਿੱਚ ਹਾਲੇ ਟਰਾਇਲ ਚੱਲਣਾ ਆ। ਤੇ ਫਿਰ ਇਹ ਜਿਹੜੀਆਂ ਇਹੋ ਜਿਹੀਆਂ ਗਤੀਵਿਧੀਆਂ, ਇਹ ਮੈਂ ਸਮਝਦਾ ਬਹੁਤ ਮੰਦਭਾਗੀਆਂ ਨਹੀਂ, ਇਹ ਨਿੰਦਣਯੋਗ ਨਹੀਂ, ਇਹ ਤੁਰੰਤ ਬੰਦ ਹੋ ਜਾਣੀਆਂ ਚਾਹੀਦੀਆਂ, ਕਿਉਂਕਿ ਇਹਦੇ ਨਾਲ ਫਿਰ ਕੱਲ੍ਹ ਨੂੰ ਕੋਈ ਹੋਰ ਇਹੋ ਜਿਹੀਆਂ ਭਾਵਨਾ ਵੀ ਜਿਨ੍ਹਾਂ ਭਾਵਨਾ ਨਾਲ ਇਹ ਮੁੱਦੇ ਜੁੜੇ ਆ, ਉਹਨਾਂ ਵਿੱਚ ਵੀ ਫਿਰ ਗੜਬੜਾਹਟ ਆ ਸਕਦੀ ਆ। ਸੋ ਮੈਂ ਹਰਿਆਣੇ ਸਰਕਾਰ ਨੂੰ ਉਚੇਚੇ ਤੌਰ 'ਤੇ ਤੇ ਪੰਜਾਬ ਸਰਕਾਰ ਤੋਂ ਵੀ ਮੰਗ ਕਰਦਾ, ਇਹ ਤੁਰੰਤ ਇਹਨਾਂ 'ਤੇ ਗਤੀਵਿਧੀਆਂ ਜਿਹੜੀਆਂ ਉਹਨਾਂ 'ਤੇ ਇਹਦੀ ਉਹ ਰੋਕ ਲਾਈ ਜਾਵੇ। ਫਿਰ ਬਾਅਦ ਦੇ ਵਿੱਚ ਕਈ ਵਾਰੀ ਕੋਈ ਨਤੀਜੇ ਜਿਹੜੇ ਹੋਰ ਨਿਕਲ ਜਾਂਦੇ ਆ। ਸੋ ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ ਕਿ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਕਿਉਂਕਿ ਸਾਰੇ ਹੱਦ ਬੰਨਾ ਜਿਹੜੇ ਟੱਪ ਜਾਣ ਤੇ ਫਿਰ ਕਾਨੂੰਨ ਦਾ ਦਰਵਾਜ਼ਾ ਵੀ ਅਸੀਂ ਖੜਕਾਉਣ ਜਾ ਰਹੇ ਹਾਂ ਵੀ ਤਾਂ ਕਿ ਲੋਕਾਂ ਦੀਆਂ ਭਾਵਨਾਵਾਂ ਦੀ ਤਰਜਮਾਨੀ ਵੀ ਕੀਤੀ ਜਾ ਸਕੇ। ਉਹ ਤੋਂ ਇਲਾਵਾ ਸਾਡੇ ਇੱਕ ਅਸੀਂ ਅੰਤਰਰਾਸ਼ਟਰੀ ਸਿੱਖ ਸਲਾਹਕਾਰ ਬੋਰਡ, ਜਿਹਦੀ ਕੱਲ੍ਹ ਅਸੀਂ 13 ਮੈਂਬਰ ਪਾਏ ਸੀਗੇ, ਤੇ ਆਹ ਜਿਹੜੀਆਂ ਪੰਜ ਸ਼ਖਸੀਅਤਾਂ ਅੱਜ ਪਾਈਆਂ, ਉਹਨਾਂ ਦੇ ਵੀ ਮੈਂ ਤੁਹਾਨੂੰ ਪੰਜਾਂ ਦੇ, ਕਿਉਂਕਿ ਸਭ ਤੋਂ ਸਤਿਕਾਰਯੋਗ ਸ਼ਖਸੀਅਤ ਸੰਤ ਬਾਬਾ ਮਹਿੰਦਰ ਸਿੰਘ ਜੀ, ਗੁਰੂ ਨਾਨਕ ਨਿਸ਼ਕਾਮ ਸੇਵਕ ਜਥਾ ਵਾਲੇ, ਜਿਨ੍ਹਾਂ ਦਾ ਕਾਰਜ ਹੀ ਕੇਵਲ ਦਾ ਕੇਵਲ ਕਾਰ ਸੇਵਾ ਦਾ ਆ, ਚਾਹੇ ਹੁਣ ਸੱਚਖੰਡ ਦੇ ਅੰਦਰਲੇ ਪਾਸੇ ਜਿਹੜੀ ਸੋਨੇ ਦੀ ਸੇਵਾ ਹੋ ਰਹੀ ਉਹ ਕਰ ਰਹੇ ਆ, ਚਾਹੇ ਤਖਤ ਕੇਸਗੜ੍ਹ ਸਾਹਿਬ ਜੀ ਦੇ ਸਮੁੱਚੇ ਤੌਰ ਦੇ ਉੱਤੇ ਜਿਹੜੇ ਦਫ਼ਤਰ ਆ ਸਾਡੇ, ਉਹਨਾਂ ਦਾ ਨਵੀਨੀਕਰਨ ਦਾ ਬੇਸਮੈਂਟ ਤੋਂ ਜਿਹੜਾ ਆ ਉਹ ਵੀ ਕਾਰਜ ਵੱਡੇ ਪੱਧਰ 'ਤੇ ਚੱਲ ਰਿਹਾ, ਤੇ ਉਂਝ ਵੀ ਹਰ ਇੱਕ ਕਾਰਜ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਹਿਯੋਗ ਕਰਦੇ ਆ। ਸੋ ਭਾਈ ਸਾਹਿਬ ਭਾਈ ਮਹਿੰਦਰ ਸਿੰਘ ਜੀ ਨੂੰ ਉਸ ਬੋਰਡ ਦੇ ਵਿੱਚ ਪਾਇਆ ਗਿਆ। ਉਹ ਤੋਂ ਇਲਾਵਾ ਸਾਡੇ ਸਿੱਖ ਪ੍ਰਚਾਰਕ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰਦੇ ਆ ਔਰ ਮਹਾਨ ਕਥਾਕਾਰ ਵੀ ਆ, ਗਿਆਨੀ ਗੁਰਬਖਸ਼ ਸਿੰਘ ਜੀ ਗੁਲਸ਼ਨ ਯੂਕੇ ਵਾਲੇ, ਉਹਨਾਂ ਨੂੰ ਵੀ ਇਸ ਜਿਹੜਾ ਸਿੱਖ ਸਲਾਹਕਾਰ ਬੋਰਡ ਆ NRI ਦਾ ਅੰਤਰਰਾਸ਼ਟਰੀ, ਉਹਦੇ ਵਿੱਚ ਸ਼ਾਮਲ ਕੀਤਾ ਗਿਆ। ਉਹ ਤੋਂ ਇਲਾਵਾ ਬੀਬੀ ਇੰਦਰਜੀਤ ਕੌਰ ਜੀ, ਜਿਹੜੇ ਅਮਰੀਕਾ ਦੇ ਵਿੱਚ ਭਾਵੇਂ ਹੁਣ ਉਮਰ ਵੱਡੀ ਹੋ ਗਈ ਆ, ਜਿਨ੍ਹਾਂ ਨੂੰ ਸਮਾਂ ਸੁਭਾਗ ਪ੍ਰਾਪਤ ਹੋਇਆ ਕਿ ਗੋਰੇ ਵੀ ਜਿਹੜੇ ਆ ਉਹ ਵੀ ਸਿੱਖੀ ਦੇ ਵਿੱਚ ਬਹੁਤਾਤ ਦੇ ਵਿੱਚ ਦਾਖਲ ਹੋਏ। ਉਹ ਤੋਂ ਇਲਾਵਾ ਸਾਡੇ ਦੋ ਜਿਹੜੇ ਮਹਾਨ ਸੇਵਾ ਕਰ ਰਹੇ ਨਿਊਯਾਰਕ ਵਿਖੇ ਭਾਈ ਰਘਵੀਰ ਸਿੰਘ ਜੀ ਸੁਭਾਨਪੁਰ ਔਰ ਉਹਨਾਂ ਦੇ ਨਾਲ ਮਾਸਟਰ ਮਹਿੰਦਰ ਸਿੰਘ ਜੀ ਨਿਊਯਾਰਕ ਅਮਰੀਕਾ ਵਾਲੇ, ਇਹ 5 ਮੈਂਬਰ ਸਾਹਿਬਾਨ ਅੱਜ ਐਡ ਕੀਤੇ ਆ। ਤੇ ਮੈਂ ਇਹ ਵੀ ਖੁਸ਼ੀ ਮਹਿਸੂਸ ਕਰ ਰਿਹਾ ਕਿ ਕੱਲ੍ਹ ਅਸੀਂ ਇਹ ਬੋਰਡ ਬਣਾਇਆ ਸੀ ਤੇ ਮੈਨੂੰ ਬਹੁਤ ਸਾਰੇ ਟੈਲੀਫੋਨ ਆਏ ਆ ਕਿ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਸਹਿਯੋਗ ਵੀ ਕਰਨਾ ਆ ਤੇ ਸਹਿਯੋਗ ਦੇ ਨਾਲ ਨਾਲ ਆਪਣੀਆਂ ਜਿਹੜੀਆਂ ਵਡਮੁੱਲੀਆਂ ਵਿਚਾਰ ਉਹ ਵੀ ਤੁਹਾਨੂੰ ਦੇਵਾਂਗੇ। ਸੋ ਗੁਰੂ ਸਾਹਿਬ ਕਿਰਪਾ ਕਰਨ। ਇਹ ਤੋਂ ਇਲਾਵਾ ਜਿਹੜਾ ਸਾਡੀ ਦਸਤਖਤੀ ਮੁਹਿੰਮ ਚੱਲ ਰਹੀ ਆ, ਉਹ ਦਸਤਖਤੀ ਮੁਹਿੰਮ ਦੇ ਵਿੱਚ ਹੋਰ ਤੇਜ਼ੀ ਲਿਆਉਣ ਲਈ, ਉਹਦੇ ਵਿੱਚ ਹੋਰ ਚੋਖਾ ਯੋਗਦਾਨ ਪਾਉਣ ਲਈ ਜੰਗੀ ਪੱਧਰ ਦੇ ਉੱਤੇ ਅਸੀਂ ਇੱਕ ਪ੍ਰੋਗਰਾਮ ਉਲੀਕਿਆ। ਇਹਦੇ ਵਿੱਚ 1 ਫਰਵਰੀ ਨੂੰ ਸਮੁੱਚੇ ਇਸ ਸ੍ਰੀ ਅਕਾਲ ਤਖਤ ਸਾਹਿਬ ਦਾ ਜ਼ੋਨ, ਜਿਹਨੂੰ ਆਪਾਂ ਮਾਝਾ ਜ਼ੋਨ ਕਹਿੰਦੇ ਆ, ਇਹਦੇ ਸਮੁੱਚੇ ਮੈਂਬਰ ਸਾਹਿਬਾਨ ਔਰ ਮੈਂਬਰ ਸਾਹਿਬਾਨ ਤੋਂ ਇਲਾਵਾ ਸਾਡੇ ਧਰਮ ਪ੍ਰਚਾਰ ਦੇ ਸਕੱਤਰ, ਜਿਹੜਾ ਸਾਡਾ ਮੁੱਖ ਪ੍ਰਚਾਰਕ ਆ ਇਸ ਜ਼ੋਨ ਦਾ, ਪਲੱਸ ਜਿਹੜੇ ਪ੍ਰਚਾਰਕ ਆ ਸਾਡੇ ਇਸ ਜ਼ੋਨ ਦੇ ਵਿੱਚ, ਇਹ ਸਾਰਿਆਂ ਨੂੰ ਸੱਦਾ ਦਿੱਤਾ ਗਿਆ ਤਾਂ ਕਿ ਇਹ ਜਿਹੜੀ ਦਸਤਖਤੀ ਮੁਹਿੰਮ ਆ ਇਹਨੂੰ ਵੱਡੇ ਪੱਧਰ ਦੇ ਉੱਤੇ ਭਾਵੇਂ ਚੱਲ ਰਹੀ ਅੱਜ ਵੀ ਪੂਰੇ ਜ਼ੋਰ ਦੇ ਨਾਲ, ਪਰ ਫਿਰ ਵੀ ਇਹਨੂੰ ਹੋਰ ਚੁਸਤ ਦਰੁਸਤ ਕਰਨ ਲਈ ਅਸੀਂ ਇੱਕ ਮੀਟਿੰਗ ਪਹਿਲੀ ਨੂੰ ਇੱਥੇ ਆਪਣੇ ਅੰਮ੍ਰਿਤਸਰ ਹੀ ਰੱਖੀ ਆ। ਉਹ ਤੋਂ ਇਲਾਵਾ 2 ਤਰੀਕ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ, ਜਿਹਨੂੰ ਆਪਾਂ ਦੁਆਬਾ ਜ਼ੋਨ ਕਹਿੰਦੇ ਸੀ, ਕਿਉਂਕਿ ਇਹ ਦੁਆਬਾ ਮਾਝਾ ਫੱਬਦਾ ਨਾਂ ਸੀ, ਇਸ ਕਰਕੇ ਉਹਨੂੰ ਤਖਤ ਸ੍ਰੀ ਅਕਾਲ ਤਖਤ ਸਾਹਿਬ ਜ਼ੋਨ ਦਾ ਨਾਂ ਦਿੱਤਾ ਗਿਆ। ਉਹਦੇ ਵਿੱਚ 2 ਤਰੀਕ ਨੂੰ ਅਸੀਂ ਸਾਰੇ ਸਾਡੇ ਮੈਂਬਰ ਸਾਹਿਬਾਨ, ਉਹਨਾਂ ਦੇ ਨਾਲ ਪ੍ਰਚਾਰਕ ਤੇ ਹੈੱਡ ਪ੍ਰਚਾਰਕ, ਉਹ ਉੱਥੇ ਇਸ ਮੀਟਿੰਗ ਦੇ ਵਿੱਚ ਸਾਰੀ ਰੂਪਰੇਖਾ ਉਲੀਕੀ ਜਾਊਗੀ। ਉੱਦਣ ਨੂੰ ਅਸੀਂ ਤੀਜਾ ਜਿਹੜਾ 4 ਤਰੀਕ ਨੂੰ, 4 ਫਰਵਰੀ ਨੂੰ ਸ੍ਰੀ ਦਮਦਮਾ ਸਾਹਿਬ ਆ, ਦਮਦਮਾ ਸਾਹਿਬ ਜ਼ੋਨ, ਜਿਹਨੂੰ ਆਪਾਂ ਮਾਲਵੇ ਦਾ ਜ਼ੋਨ ਕਹਿੰਦੇ ਆ, ਉਹ ਅਸੀਂ ਬਰਨਾਲੇ ਵਿਖੇ ਇਸੇ ਤਰਜ਼ ਦੇ ਉੱਤੇ ਇੱਦਾਂ ਮੈਂਬਰ ਸਾਹਿਬਾਨ ਤੇ ਸਾਰੇ ਹੀ ਪ੍ਰਚਾਰਕ ਤੇ ਦੂਜੇ ਪ੍ਰਚਾਰਕ ਜਿਹੜੇ ਉਹ ਸਾਰੇ ਪਹੁੰਚਣਗੇ। ਔਰ ਮੈਂ ਇਹ ਵੀ ਦੱਸਾਂ ਕਿ ਇਹ ਅਸੀਂ ਇਹਨਾਂ ਤਰੀਕਾਂ ਤੋਂ ਬਾਅਦ ਫਿਰ ਹਲਕਾਵਾਰ ਜਿਹੜੇ ਆ ਉੱਦਣ ਨੂੰ ਉਹਨਾਂ ਨੂੰ ਪਿੰਡ ਜਾਂ ਉਹਨਾਂ ਨੂੰ ਹਲਕਾਵਾਰ ਵੰਡ ਕਰ ਦੇਣੀ ਆ ਤੇ ਪਿੰਡ ਪਿੰਡ ਦੇ ਵਿੱਚੋਂ 30-30, 40-40 ਪਿੰਡਾਂ ਦਾ ਇੱਕ ਜ਼ੋਨ ਬਣਾ ਕੇ ਉਹਨਾਂ ਨੂੰ ਇਹ ਟਾਸਕ ਦਿਆਂਗੇ। ਸਾਨੂੰ ਇਸ ਗੱਲ ਦਾ ਵੀ ਫਕਰ ਆ ਵੀ ਸਾਡੇ ਕੋਲ ਪਿੱਛੇ ਜਿਹੜੇ ਆ 100 ਬੱਚਾ, 117 ਬੱਚੇ ਅਸੀਂ ਭਰਤੀ ਕੀਤੇ ਸੀ, ਜਿਹਨੇ ਅੰਮ੍ਰਿਤਸਰ ਦੇ ਵਿੱਚ ਤੇ ਜਿਨ੍ਹਾਂ ਨੇ ਗੁਰਦਾਸਪੁਰ ਦੇ ਵਿੱਚ ਬਹੁਤ ਵੱਡਾ ਹੰਭਲਾ ਮਾਰਿਆ, ਜਿਹੜੀ ਆਪਾਂ ਰੋਜ਼ ਸੁਨੇਹੇ ਮਿਲਦੇ ਸੀ ਵੀ ਈਸਾਈ ਬਣ ਗਏ, ਉਹਨਾਂ ਨੇ ਘਰ ਘਰ ਦੇ ਵਿੱਚ 2-2, 3-3, 4-4 ਦਿਨ ਲਾਏ।
ਤੇ ਹੁਣ ਉਹ ਕੱਲ੍ਹ 1 ਲੱਖ ਫਾਰਮ ਸਾਰਾ ਉਹ ਲੈ ਗਏ ਆ ਤੇ ਉਹਨਾਂ ਨੇ ਅੱਜ ਸਾਨੂੰ ਕਿਹਾ ਵੀ ਸਾਨੂੰ 2 ਲੱਖ ਫਾਰਮ ਹੋਰ ਦਿਓ। ਤੇ ਮੈਂ ਤੁਹਾਨੂੰ ਇਹ ਵੀ ਦੱਸ ਦਿਆਂ, ਬਾਹਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਆ ਦਫ਼ਤਰ ਦੇ ਬਾਹਰ ਉਹ ਮੁਹਿੰਮ ਦਾ ਬੋਰਡ ਲੱਗਾ ਆ। ਉਹ ਲੋਕ ਆਪ ਮੁਹਾਰਾ ਉੱਥੇ ਆ ਕੇ ਦਸਤਖਤੀ ਮੁਹਿੰਮ ਦੇ ਵਿੱਚ ਸ਼ਾਮਲ ਹੁੰਦੇ ਆ। ਸੋ ਇਹਨੂੰ ਅਸੀਂ ਵੱਡੇ ਪੱਧਰ 'ਤੇ, ਕਿਉਂਕਿ ਕੌਮੀ ਮਸਲਾ ਆ ਜਿਹੜਾ ਲੰਬੇ ਅਰਸੇ ਦਾ ਲਮਕ ਰਿਹਾ, ਤੇ ਅਸੀਂ ਇਹਦੇ ਲਈ ਕਾਨੂੰਨੀ ਲੜਾਈ ਵੀ ਤੇ ਦਸਤਖਤੀ ਮੁਹਿੰਮ ਜਿਹੜੀ ਇਹ ਜ਼ੋਨਾਂ ਦੇ ਵਿੱਚ ਵੰਡ ਕੇ ਤੇ ਇਹਨੂੰ ਫਿਰ ਰੋਜ਼ ਦੀ ਰੋਜ਼ ਮੈਂ ਵੀ ਜਾਇਆ ਕਰੂੰਗਾ, ਸਾਡੇ ਸਤਿਕਾਰਯੋਗ ਜਿਹੜੇ ਹਲਕੇ ਦੇ ਮੈਂਬਰ ਹੋਇਆ ਕਰਨਗੇ ਉਹ ਵੀ ਜਾਇਆ ਕਰਨਗੇ, ਨਾਲ ਨਾਲ ਸਾਰੇ ਪ੍ਰਚਾਰਕ ਹੋਣਗੇ। ਇਹਨੂੰ ਅਸੀਂ ਹੁਣ ਕੱਲ੍ਹ ਵੀ ਐਲਾਨਿਆ ਸੀ ਤੇ ਅੱਜ ਵੀ ਅਸੀਂ ਇਹ ਨਿਰਣਾ ਕੀਤਾ ਵੀ ਅਸੀਂ ਤਕੜੇ ਹੋ ਕੇ ਸਾਰਿਆਂ ਨੇ ਤੇ ਇਹਨੂੰ ਆਪਾਂ ਸਿਰੇ ਚੜਾਉਣਾ। ਦੂਜਾ ਸਰਦਾਰ ਦੀਦਾਰ ਸਿੰਘ ਜੀ ਬੈਂਸ, ਜਿਨ੍ਹਾਂ ਨੇ ਸਾਨੂੰ 14 ਏਕੜ ਪੈਲੀ ਉੱਥੇ ਯੂਬਾ ਸਿਟੀ ਵਿਖੇ ਡੋਨੇਟ ਕੀਤੀ ਸੀ, ਉਹਦੀ ਲੀਜ਼ ਡੀਡ ਬਣ ਚੁੱਕੀ ਹੋਆ, ਤੇ ਉਹਨਾਂ ਦਾ ਬੇਟਾ ਸਰਦਾਰ ਕਰਮਦੀਪ ਸਿੰਘ ਜੀ, ਉਹਨਾਂ ਨੂੰ ਵੀ ਇਸ ਅੰਤਰਰਾਸ਼ਟਰੀ ਸਲਾਹਕਾਰ ਬੋਰਡ ਦੇ ਵਿੱਚ ਸ਼ਾਮਲ ਕੀਤਾ ਗਿਆ। ਤੇ ਅਸੀਂ ਆਪ ਵੀ ਯਤਨ ਕਰ ਰਹੇ ਹਾਂ। ਉਹਨਾਂ ਨਾਲ ਮੇਰੀ ਟੈਲੀਫੋਨ 'ਤੇ ਗੱਲ ਹੋਈ ਸੀ ਵੀ ਅਸੀਂ ਸ਼ਾਇਦ ਫਰਵਰੀ ਦੇ ਵਿੱਚ ਆਵਾਂਗੇ ਵੀ ਆਸਤੀਆਂ ਲੈ ਕੇ ਸਰਦਾਰ ਦੀਦਾਰ ਸਿੰਘ ਬੈਂਸ ਦੀਆਂ। ਸੋ ਬਹੁਤ ਸਾਰੇ ਕਾਰਜ ਕਿਉਂਕਿ ਮੌਜੂਦਾ ਸਮੇਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰਦੀ ਆ, ਪਰ ਕਈਆਂ ਦਾ ਕਾਰਜ ਆ ਵੀ ਸੋਸ਼ਲ ਮੀਡੀਆ ਤੱਕ ਸੀਮਿਤ ਰਹਿਣਾ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੋਸ਼ਲ ਮੀਡੀਆ ਤੋਂ ਇਲਾਵਾ ਆਪਣੇ ਜਿਹੜੇ ਹਿੱਤਾਂ ਦੀ ਵੀ ਉਹ ਆਪਣੇ ਪੂਰਤੀ ਕਰਦੇ ਆ। ਸੋ ਸਾਰੀ ਸਮੁੱਚੀ ਤੌਰ 'ਤੇ ਸਿੱਖ ਕੌਮ ਨੂੰ ਨਹੀਂ, ਸਾਰਿਆਂ ਫਿਰਕਿਆਂ ਨੂੰ ਜਿਹੜੇ ਹਿਊਮਨ ਰਾਈਟਸ ਦੇ ਉੱਤੇ ਪਹਿਰਾ ਦਿੰਦੇ ਆ, ਜਿਹੜੇ ਆਪਣੇ ਮਨੁੱਖੀ ਹੱਕਾਂ ਹਕੂਕਾਂ ਦੀ ਗੱਲ ਕਰਦੇ ਆ, ਉਹਨਾਂ ਸਾਰਿਆਂ ਨੂੰ ਵੀ ਬੇਨਤੀ ਆ ਕਿ ਇਹ ਜਿਹੜੀ ਬੇਇਨਸਾਫੀ ਬੰਦੀ ਸਿੰਘਾਂ ਨਾਲ ਹੋਈ ਆ, ਉਹ ਆਪਾਂ ਉਹਦੇ ਵਿੱਚ ਆਪਣਾ ਵੱਡਾ ਯੋਗਦਾਨ ਪਾ ਕੇ ਸਰਕਾਰ ਨੂੰ ਅਹਿਸਾਸ ਕਰਾਈਏ। ਕਈ ਕਹਿੰਦੇ ਜੀ ਦਸਤਖਤੀ ਮੁਹਿੰਮ ਕਿਹੜੀ ਮੁਹਿੰਮ ਹੋਈ, ਤੇ ਮੈਂ ਆ ਜਿਹੜੇ ਅਸੀਂ ਫਾਰਮ ਭਰਦੇ ਆ ਇਹਦੇ 'ਤੇ ਬਕਾਇਦਾ ਟੈਲੀਫੋਨ ਨੰਬਰ, ਬਕਾਇਦਾ ਉਹਨਾਂ ਦਾ ਐਡਰੈਸ ਲਿਖਿਆ ਜਾਂਦਾ। ਇਹ ਸਾਰਾ ਇਸ ਗੱਲ ਨੂੰ ਦਰਸਾਊਗਾ ਵੀ ਕਿੰਨੇ ਜਿਹੜੇ ਲੋਕ ਦੇਸ਼ ਦੇ, ਵਿਦੇਸ਼ ਦੇ, ਪੰਜਾਬ ਦੇ, ਇਹ ਕਿੰਨੇ ਕੁ ਲੋਕ ਜਿਹੜੇ ਅੱਜ ਉਹਨਾਂ ਦੇ ਪਿੱਛੇ ਖੜ੍ਹੇ ਆ। ਸੋ ਐਫਰਟ ਯਤਨ ਆਪਾਂ ਸਿਰ ਤੋੜ ਕਰ ਰਹੇ ਹਾਂ। ਵਕੀਲਾਂ ਦਾ ਵੀ ਕੱਲ੍ਹ ਪੈਨਲ ਇੱਕ ਬਣਾ ਦਿੱਤਾ ਸੀ। ਸੋ ਗੁਰੂ ਸਾਹਿਬ ਕਿਰਪਾ ਕਰਨ, ਅਸੀਂ ਕਾਮਨਾ ਵੀ ਕਰਦੇ ਹਾਂ ਸਤਿਗੁਰੂ ਜੀ ਕਿਰਪਾ ਬਖਸ਼ਿਸ਼ ਕਰਿਓ, ਇਹ ਜਿਹੜੇ ਸਾਡੇ ਬੰਦੀ ਸਿੰਘ ਆ, ਇਹ ਗੁਰੂ ਸਾਹਿਬ ਜੀ ਇਹਨਾਂ ਨੂੰ ਲੰਬੇ ਸਮੇਂ ਦੀ ਜਿਹੜੀ ਅੰਦਰ ਬੈਠੇ ਆ ਰਿਹਾਈ ਹੋ ਸਕੇ। ਸੋ ਬਹੁਤ ਬਹੁਤ ਧੰਨਵਾਦ। ਮੇਰੇ ਨਾਲ ਸਾਰੇ ਹੀ ਮੈਂਬਰ ਸਾਹਿਬਾਨ ਬੈਠੇ ਆ, ਧਰਮ ਪ੍ਰਚਾਰ ਦੇ ਮੈਂਬਰ ਸਾਹਿਬਾਨ ਬੈਠੇ ਆ, ਇਹਨਾਂ ਸਾਰਿਆਂ ਦਾ ਵੀ ਧੰਨਵਾਦ ਕਰਦਾ। ਇਸ ਮਸਲੇ 'ਤੇ ਇਹ ਕੌਮੀ ਮੁੱਦਾ ਸਾਡਾ, ਸਾਡੇ ਇਹਦੇ ਵਿੱਚ ਕੋਈ ਧੜੇ ਨਹੀਂ, ਸਭ ਕੌਮੀ ਮੁੱਦੇ ਲਈ ਇਕਜੁੱਟ ਆ ਤੇ ਇਕਜੁੱਟ ਹੋ ਕੇ ਅਸੀਂ ਇਹ ਲੜਾਈ ਦੇ ਵਿੱਚ ਆਪਣਾ ਯੋਗਦਾਨ ਪਾਵਾਂਗੇ। ਇਹ ਸਾਡੇ ਨਾਲ ਪਹਿਲਾਂ ਜੁੜੇ ਹੋ ਆ, ਕੁਛ ਤਾਂ ਆਨਲਾਈਨ ਪਹਿਲਾਂ ਹੀ ਭਰ ਰਹੇ ਆ, ਕੁਛ ਕਿਉਂਕਿ ਸਾਡੇ ਸਾਰਿਆਂ ਦਾ WhatsApp ਤੇ ਹੋਰ ਸਾਰੇ ਸਿਸਟਮ ਨਾਲ ਸਾਡੇ ਨਾਲ ਇਹ ਅਟੈਚ ਆ, ਤੇ ਇਹਨਾਂ ਨੂੰ ਜਿਹੜੀ ਹੁਣ ਸਾਡੇ ਜਸਵਿੰਦਰ ਸਿੰਘ ਜੱਸੀ, ਜਿਹਨੂੰ ਅਸੀਂ ਵਿਦੇਸ਼ ਮੰਤਰਾਲਾ ਸੰਭਾਲਿਆ, ਉਹਨੂੰ ਇਹ ਨੰਬਰ ਵੀ ਸਾਰੇ ਦੇ ਦਿੱਤੇ ਆ। ਤੇ ਮੈਂ ਆਪ ਵੀ ਜਾਤੀ ਤੌਰ ਤੇ ਵੀ ਬਹੁਤਿਆਂ ਸਾਰਿਆਂ ਨਾਲ ਤਾਂ ਕੁਛ ਆਇਓ ਵੀ ਆ ਇੱਥੇ, ਉਹਨਾਂ ਸਾਰਿਆਂ ਨਾਲ ਸੰਪਰਕ ਕਰਕੇ ਵੀ ਤਾਂ ਕਿ ਇਹਨੂੰ ਆਨਲਾਈਨ ਵੱਡੇ ਪੱਧਰ ਤੇ ਭਰਿਆ ਜਾਵੇ, ਉਹਨਾਂ ਨੂੰ ਵੀ ਪ੍ਰੇਰਿਤ ਕਰਾਂਗੇ।